ਬੜਾ ਅਫਸੋਸ ਹੋਇਆ। ਮੈਂ ਇੱਕ ਬਿਆਨ ਪੜ੍ਹਿਆ ਮੇਰੇ ਭਰਾ ਵੱਡੇ ਦਾ, ਰਵਨੀਤ ਬਿੱਟੂ ਜੀ ਦਾ, ਕਹਿੰਦਾ ਚਾਰ ਤਰੀਕ ਨੂੰ ਕਿਸਾਨਾਂ ਨੂੰ ਮੈਂ ਚੁਕਾ ਦੇਵਾਂਗਾ।
ਆਰ ਝੰਡੀਆਂ ਜੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ। ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਵਿਖਾਉਣਾ।
ਵੀ ਡਰੋ ਨਾ, ਇਹਨੇ ਤੁਹਾਨੂੰ ਚਾਰ ਤਰੀਕ ਨੂੰ ਚੁਕਾਉਣਾ ਵਾ ਤੇ ਰਵਨੀਤ ਬਿੱਟੂ ਨੂੰ ਮੈਂ ਤਿੰਨ ਤਰੀਕ ਨੂੰ ਚੁਕਾ ਦੂੰਗਾ, ਵਾਅਦਾ ਤੁਹਾਡੇ ਨਾਲ।
ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ।
ਇਹਨੂੰ ਘਬਰਾਉਣ ਦੀ ਲੋੜ ਨਹੀਂ ਆ, ਫਿਕਰ ਨਾ ਕਰੋ, ਇਹਦੀ ਚੂੜੀ ਟਾਈਟ ਕਰ ਦੂੰ ਮੈਂ ਕਰਾਂ। ਤੁਸੀਂ ਮੈਨੂੰ ਵੋਟਾਂ ਪਾ ਕੇ ਮੈਨੂੰ ਜਿਤਾਓ।
ਫੇਰ ਨਾ ਕਿਉਂ ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ।
ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਅਫਸੋਸ ਹੋਇਆ। ਮੈਂ ਇੱਕ ਬਿਆਨ ਪੜ੍ਹਿਆ ਮੇਰੇ ਭਰਾ ਵੱਡੇ ਦਾ, ਰਵਨੀਤ ਬਿੱਟੂ ਜੀ ਦਾ, ਕਹਿੰਦਾ ਚਾਰ ਤਰੀਕ ਨੂੰ ਕਿਸਾਨਾਂ ਨੂੰ ਮੈਂ ਚੁਕਾ ਦੇਵਾਂਗਾ, ਜੇਲ੍ਹ ਦੇ ਵਿੱਚ ਭੇਜ ਦੇਵਾਂਗੇ। ਕਹਿੰਦਾ ਆਹ ਝੰਡੀਆਂ ਜਿਹੀਆਂ ਲੈ ਕੇ ਫਿਰਦੇ ਆ। ਮੈਂ ਰਵਨੀਤ ਬਿੱਟੂ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਗੁੰਡਾਗਰਦੀ ਨਾ ਕਰ ਕਰਾਂ, ਤੇ ਕਿਸਾਨਾਂ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਡਰੋ ਨਾ, ਇਹਨੇ ਤੁਹਾਨੂੰ ਚਾਰ ਤਰੀਕ ਨੂੰ ਚੁਕਾਉਣਾ ਵਾ ਤੇ ਰਵਨੀਤ ਬਿੱਟੂ ਨੂੰ ਮੈਂ ਤਿੰਨ ਤਰੀਕ ਨੂੰ ਚੁਕਾ ਦੂੰਗਾ, ਵਾਅਦਾ ਤੁਹਾਡੇ ਨਾਲ। ਤਿੰਨ ਤਰੀਕ ਨੂੰ ਚੁਕਾ ਦਾਂ ਚੁਕਾ ਦਾਂਗੇ। ਮੈਂ ਕਿਸਾਨਾਂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਨੂੰ ਵੋਟਾਂ ਪਾਓ, ਤੇ ਜਿਨ੍ਹਾਂ ਨੇ ਬਾਈਕਾਟ ਕੀਤਾ ਹੋਇਆ ਵਾ ਪਿੰਡਾਂ ਨੇ ਇਹਨਾਂ ਸਿਆਸੀ ਪਾਰਟੀਆਂ ਦਾ, ਉਹਨਾਂ ਨੂੰ ਵੀ ਪੱਲਾ ਅੱਡ ਕੇ ਬੇਨਤੀ ਕਰਦਾ ਵਾਂ ਵੀ ਮੈਨੂੰ ਵੋਟਾਂ ਪਾਓ ਕਰਾਂ। ਆਹ ਰਵਨੀਤ ਬਿੱਟੂ ਜੀ ਦਾ ਮੈਂ ਤਾਂ ਸਮਝ ਨਹੀਂ ਆਉਂਦੀ। ਦੇਖੋ ਜੀ, ਜੇ ਕਿਸੇ ਨੂੰ ਤਕਲੀਫ ਹੁੰਦੀ ਹੈ, ਵਿਰੋਧ ਅਗਲਾ ਕਰਦਾ ਹੀ ਆ, ਝੰਡੀਆਂ ਲੈ ਕੇ ਆਉਂਦਾ ਹੀ ਆ। ਵਿਰੋਧ ਦਾ ਕੀ ਹੁੰਦਾ ਵਾ ਮਤਲਬ? ਤੁਸੀਂ ਪਿਆਰ ਨਾਲ ਵੋਟਾਂ ਮੰਗੋ ਕਰਾਂ। ਆਹ ਰਵਨੀਤ ਬਿੱਟੂ ਮੇਰਾ ਵੱਡਾ ਭਰਾ ਹੀ ਆ, ਇਹਦਾ ਘਬਰਾਉਣ ਦੀ ਲੋੜ ਨਹੀਂ ਆ, ਫਿਕਰ ਨਾ ਕਰੋ, ਇਹਦੀ ਚੂੜੀ ਟਾਈਟ ਕਰ ਦੂੰ ਮੈਂ ਕਰਾਂ। ਤੁਸੀਂ ਮੈਨੂੰ ਵੋਟਾਂ ਪਾ ਕੇ ਮੈਨੂੰ ਜਿਤਾਓ, ਫੇਰ ਦੇਖਦੇ ਆ। ਆਹ ਮੈਂ ਤਾਂ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਂ ਤੁਹਾਨੂੰ ਪੈਰਾਂ ਤੇ ਖੜਾ ਕਰਨਾ ਚਾਹੁੰਦਾ ਵਾਂ। ਮੈਂ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਕਰਾਉਣਾ ਚਾਹੁੰਦਾ ਵਾਂ। ਤੁਹਾਡੇ ਨਾਲ ਵਾਅਦਾ ਕਰਦਾ ਟੀਟੂ ਬਾਣੀਆ ਵੀ ਦੇਸ਼ ਦਾ ਪ੍ਰਧਾਨ ਮੰਤਰੀ ਇੱਥੇ ਆ ਕੇ ਤੁਹਾਡੇ ਖੇਤਾਂ ਦੇ ਵਿੱਚ ਆਪਦੇ ਹੱਥ ਨਾਲ ਖਸਖਸ ਬੀਜੂਗਾ। ਕਰ ਤੁਸੀਂ ਮੇਰੀ ਸਪੋਰਟ ਕਰੋ, ਇੱਕ ਵਾਰੀ ਮੇਰੀ ਤਾਕਤ ਬਣਾਓ ਕਰਾਂ ਮੇਰੀ ਕਰਾਂ ਤੁਸੀਂ। ਬਾਲਾ ਨੇ ਕਹਿੰਦਾ thank you, ਮਿਹਰਬਾਨੀ, ਸ਼ੁਕਰੀਆ। ਬੜਾ ਅਫਸੋਸ ਹੋਇਆ। ਮੈਂ ਇੱਕ ਬਿਆਨ ਪੜ੍ਹਿਆ ਮੇਰੇ ਭਰਾ ਵੱਡੇ ਦਾ, ਰਵਨੀਤ ਬਿੱਟੂ ਜੀ ਦਾ, ਕਹਿੰਦਾ ਚਾਰ ਤਰੀਕ ਨੂੰ ਕਿਸਾਨਾਂ ਨੂੰ ਮੈਂ ਚੁਕਾ ਦੇਵਾਂਗਾ।
ਆਰ ਝੰਡੀਆਂ ਜੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ। ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਵਿਖਾਉਣਾ।
ਵੀ ਡਰੋ ਨਾ, ਇਹਨੇ ਤੁਹਾਨੂੰ ਚਾਰ ਤਰੀਕ ਨੂੰ ਚੁਕਾਉਣਾ ਵਾ ਤੇ ਰਵਨੀਤ ਬਿੱਟੂ ਨੂੰ ਮੈਂ ਤਿੰਨ ਤਰੀਕ ਨੂੰ ਚੁਕਾ ਦੂੰਗਾ, ਵਾਅਦਾ ਤੁਹਾਡੇ ਨਾਲ।
ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ।
ਇਹਨੂੰ ਘਬਰਾਉਣ ਦੀ ਲੋੜ ਨਹੀਂ ਆ, ਫਿਕਰ ਨਾ ਕਰੋ, ਇਹਦੀ ਚੂੜੀ ਟਾਈਟ ਕਰ ਦੂੰ ਮੈਂ ਕਰਾਂ। ਤੁਸੀਂ ਮੈਨੂੰ ਵੋਟਾਂ ਪਾ ਕੇ ਮੈਨੂੰ ਜਿਤਾਓ।
ਫੇਰ ਨਾ ਕਿਉਂ ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ।
ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਅਫਸੋਸ ਹੋਇਆ, ਮੈਂ ਇੱਕ ਬਿਆਨ ਪੜ੍ਹਿਆ ਮੇਰੇ ਭਰਾ ਵੱਡੇ ਦਾ, ਰਵਨੀਤ ਬਿੱਟੂ ਜੀ ਦਾ। ਕਹਿੰਦਾ ਚਾਰ ਤਰੀਕ ਨੂੰ ਕਿਸਾਨਾਂ ਨੂੰ ਮੈਂ ਚੁਕਾ ਦੇਵਾਂਗਾ, ਜੇਲ੍ਹ ਦੇ ਵਿੱਚ ਭੇਜ ਦੇਵਾਂਗੇ। ਕਹਿੰਦਾ ਆਹ ਝੰਡੀਆਂ ਜੀਆਂ ਲੈ ਕੇ ਫਿਰਦੇ ਆ। ਮੈਂ ਰਵਨੀਤ ਬਿੱਟੂ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਗੁੰਡਾਗਰਦੀ ਨਾ ਕਰ ਕਰਾਂ, ਤੇ ਕਿਸਾਨਾਂ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਡਰੋ ਨਾ, ਇਹਨੇ ਤੁਹਾਨੂੰ ਚਾਰ ਤਰੀਕ ਨੂੰ ਚੁਕਾਉਣਾ ਵਾ ਤੇ ਰਵਨੀਤ ਬਿੱਟੂ ਨੂੰ ਮੈਂ ਤਿੰਨ ਤਰੀਕ ਨੂੰ ਚੁਕਾ ਦੂੰਗਾ, ਵਾਅਦਾ ਤੁਹਾਡੇ ਨਾਲ। ਤਿੰਨ ਤਰੀਕ ਨੂੰ ਚੁਕਾ ਦਾਂ ਚੁਕਾ ਦਾਂਗੇ। ਮੈਂ ਕਿਸਾਨਾਂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਨੂੰ ਵੋਟਾਂ ਪਾਓ, ਤੇ ਜਿਨ੍ਹਾਂ ਨੇ ਬਾਈਕਾਟ ਕੀਤਾ ਹੋਇਆ ਵਾ ਪਿੰਡਾਂ ਨੇ ਇਹਨਾਂ ਸਿਆਸੀ ਪਾਰਟੀਆਂ ਦਾ, ਉਹਨਾਂ ਨੂੰ ਵੀ ਪੱਲਾ ਅੱਡ ਕੇ ਬੇਨਤੀ ਕਰਦਾ ਵਾਂ ਵੀ ਮੈਨੂੰ ਵੋਟਾਂ ਪਾਓ ਕਰਾ। ਆਹ ਰਵਨੀਤ ਬਿੱਟੂ ਜੀ ਦਾ ਮੈਂ ਤਾਂ ਸਮਝ ਨਹੀਂ ਆਉਂਦੀ। ਦੇਖੋ ਜੀ, ਜੇ ਕਿਸੇ ਨੂੰ ਤਕਲੀਫ ਹੁੰਦੀ ਹੈ, ਵਿਰੋਧ ਅਗਲਾ ਕਰਦਾ ਹੀ ਆ, ਝੰਡੀਆਂ ਲੈ ਕੇ ਆਉਂਦਾ ਹੀ ਆ। ਵਿਰੋਧ ਦਾ ਕੀ ਹੁੰਦਾ ਵਾ ਮਤਲਬ? ਤੁਸੀਂ ਪਿਆਰ ਨਾਲ ਵੋਟਾਂ ਮੰਗੋ ਕਰਾ। ਆਹ ਰਵਨੀਤ ਬਿੱਟੂ ਮੇਰਾ ਵੱਡਾ ਭਰਾ ਹੀ ਆ, ਇਹਦਾ ਘਬਰਾਉਣ ਦੀ ਲੋੜ ਨਹੀਂ ਆ, ਫਿਕਰ ਨਾ ਕਰੋ, ਇਹਦੀ ਚੂੜੀ ਟਾਈਟ ਕਰ ਦੂੰ ਮੈਂ ਕਰਾਂ। ਤੁਸੀਂ ਮੈਨੂੰ ਵੋਟਾਂ ਪਾ ਕੇ ਮੈਨੂੰ ਜਿਤਾਓ, ਫਿਰ ਦੇਖਦੇ ਆ। ਆਹ ਮੈਂ ਤਾਂ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਂ ਤੁਹਾਨੂੰ ਪੈਰਾਂ ਤੇ ਖੜਾ ਕਰਨਾ ਚਾਹੁੰਦਾ ਵਾਂ। ਮੈਂ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਕਰਾਉਣਾ ਚਾਹੁੰਦਾ ਵਾਂ। ਤੁਹਾਡੇ ਨਾਲ ਵਾਅਦਾ ਕਰਦਾ ਟੀਟੂ ਬਾਣੀਆ ਵੀ ਦੇਸ਼ ਦਾ ਪ੍ਰਧਾਨ ਮੰਤਰੀ ਇੱਥੇ ਆ ਕੇ ਤੁਹਾਡੇ ਖੇਤਾਂ ਦੇ ਵਿੱਚ ਆਪਦੇ ਹੱਥ ਨਾਲ ਖਸਖਸ ਬੀਜੂਗਾ। ਅਗਰ ਤੁਸੀਂ ਮੇਰੀ ਸਪੋਰਟ ਕਰੋ, ਇੱਕ ਵਾਰੀ ਮੇਰੀ ਤਾਕਤ ਬਣਾਓ ਕਰਾਂ ਮੇਰੀ ਕਰਾਂ ਤੁਸੀਂ। ਬਾਲਾ ਨੇ ਕਹਿੰਦਾ thank you, ਮਿਹਰਬਾਨੀ, ਸ਼ੁਕਰੀਆ।